ਅੱਜ ਆਪਾਂ ਨਵੇਂ ਸਟਾਈਲ ਨਾਲ ਬਣਾਵਾਂਗੇ ਬਤਾਊਆਂ ਦੀ ਸਬਜ਼ੀ। ਸਭ ਤੋਂ ਪਹਿਲਾਂ ਆਪਾਂ ਇਹ ਜੀਰਾ ਪਾ ਲੈਣਾ ਕਿ ਉਹਦੇ ਵਿੱਚ, ਉਸ ਤੋਂ ਬਾਅਦ ਆਪਾਂ ਨੇ ਆਲੂ ਕੱਟ ਕੇ ਇਹਦੇ ਵਿੱਚ ਆਲੂ ਪਾ ਲੈਣੇ ਨੇ ਤੇ ਇਹਨਾਂ ਨੂੰ ਚੰਗੇ ਤਰੀਕੇ ਦੇ ਨਾਲ ਫਰਾਈ ਕਰ ਲੈਣਾ ਤਾਂ ਕਿ ਇਹ ਅੰਦਰੋਂ ਨਰਮ ਹੋ ਜਾਣ ਤੇ ਬਾਹਰੋਂ ਸਖਤ ਹੋ ਜਾਣ। ਤੇ ਉਸ ਤੋਂ ਬਾਅਦ ਜਦੋਂ ਇਹ ਆਪਣੇ ਵਧੀਆ ਤਰੀਕੇ ਨਾਲ ਫਰਾਈ ਹੋ ਗਏ ਤੇ ਇਹਨਾਂ ਨੂੰ ਆਪਾਂ ਨੇ ਪਲੇਟ ਦੇ ਵਿੱਚ ਬਾਹਰ ਕੱਢ ਲੈਣਾ। ਤੇ ਇਹਨਾਂ ਨੂੰ ਪਲੇਟ ਦੇ ਵਿੱਚ ਬਾਹਰ ਕੱਢਣ ਤੋਂ ਬਾਅਦ ਦੂਸਰੀ ਸਾਈਡ ਆਪਾਂ ਨੇ ਜਿਹੜੇ ਆਪਣੇ ਬਤਾਊ ਨੇ ਉਹ ਲੈ ਲੈਣੇ ਨੇ। ਬਤਾਊਆਂ ਨੂੰ ਆਪਾਂ ਨੇ ਇਹ ਐਵੇਂ ਦੀ ਸ਼ੇਪ ਦੇ ਵਿੱਚ ਕੱਟ ਲੈਣਾ ਗਾ, ਜਿਵੇਂ ਕਿ ਤੁਹਾਨੂੰ ਵੀਡੀਓ ਦੇ ਵਿੱਚ ਦਿਖ ਹੀ ਰਿਹਾ ਹੈਗਾ। ਤੇ ਉਸ ਤੋਂ ਬਾਅਦ ਆਪਾਂ ਨੇ ਇਹਦੇ ਵਿੱਚ ਨਮਕ ਪਾ ਦੇਣਾ ਹੈਗਾ। ਨਮਕ ਪਾਉਣ ਤੋਂ ਬਾਅਦ ਆਪਾਂ ਇਹਦੇ 'ਤੇ ਅਜਵਾਇਣ ਪਾ ਦੇਣੀ ਹੈ। ਅਜਵਾਇਣ ਪਾਉਣ ਤੋਂ ਬਾਅਦ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਬੇਸਨ ਪਾ ਦੇਣਾ। ਬੇਸਨ ਪਾ ਕੇ ਆਪਾਂ ਇਹਨਾਂ ਨੂੰ ਉਸ ਤੋਂ ਬਾਅਦ ਆਪਾਂ ਨੇ ਚੰਗੀ ਤਰੀਕੇ ਦੇ ਨਾਲ ਮਿਕਸ ਇਹ ਕਰ ਦੇਣਾ ਹੈਗਾ। ਇਹਨੂੰ ਮਿਕਸ ਕਰਨ ਤੋਂ ਬਾਅਦ ਇਹਨਾਂ ਨੂੰ ਵੀ ਆਪਾਂ ਨੇ ਇਹਦੇ ਵਿੱਚ ਤੇਲ ਦੇ ਵਿੱਚ ਫਰਾਈ ਕਰਨ ਵਾਸਤੇ ਰੱਖ ਦੇਣਾ ਤੇ ਇਹਨਾਂ ਨੂੰ ਆਪਾਂ ਨੇ ਵਧੀਆ ਤਰੀਕੇ ਦੇ ਨਾਲ ਫਰਾਈ ਕਰਨਾ ਹੈਗਾ। ਜਦੋਂ ਇਹ ਆਪਣਾ ਫਰਾਈ, ਮਤਲਬ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਕਿਵੇਂ ਤਰੀਕੇ ਨਾਲ ਕਿੰਨਾ ਕੁ ਫਰਾਈ ਕਰਨਾ। ਜਦੋਂ ਐਵੇਂ ਫਰਾਈ ਹੋ ਗਏ, ਇਹਨਾਂ ਨੂੰ ਸ਼ੇਕ ਜੇ ਕਰ ਲੈਣਾ ਤੇ ਉਸ ਤੋਂ ਬਾਅਦ ਆਪਾਂ ਨੇ ਇਹਨਾਂ ਨੂੰ ਵੀ ਉਤਾਰ ਕੇ ਸਾਈਡ ਤੇ ਰੱਖ ਲੈਣਾ। ਇਹਨਾਂ ਨੂੰ ਸਾਈਡ ਤੇ ਰੱਖਣ ਤੋਂ ਬਾਅਦ, ਪਲੇਟ 'ਚ ਕੱਢਣ ਤੋਂ ਬਾਅਦ ਦੂਸਰੀ ਸਾਈਡ ਆਪਾਂ ਨੇ ਮਤਲਬ ਇਹਦੇ ਵਿੱਚ ਉਹ ਕਰ ਲੈਣਾ ਹੈਗਾ, ਤੇਲ ਪਾ ਲੈਣਾ ਹੈਗਾ। ਤੇਲ ਪਾਉਣ ਤੋਂ ਬਾਅਦ ਆਪਾਂ ਇਹਦੇ ਵਿੱਚ ਪਿਆਜ਼ ਪਾ ਦੇਣਾ। ਪਿਆਜ਼ ਪਾਉਣ ਤੋਂ ਬਾਅਦ ਆਪਾਂ ਇਹਦੇ ਵਿੱਚ ਹੁਣ ਬਾਕੀ ਮਸਾਲੇ ਹੌਲੀ ਹੌਲੀ ਐਡ ਕਰਾਂਗੇ, ਨਮਕ ਐਡ ਕਰ ਦਾਂਗੇ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਮਿਕਸ ਕਰ ਦਾਂਗੇ ਚੰਗੀ ਤਰੀਕੇ ਦੇ ਨਾਲ। ਫਿਰ ਦੂਸਰੀ ਸਾਈਡ ਆਪਾਂ ਦਹੀਂ ਦੇ ਵਿੱਚ ਨਮਕ, ਉਹ ਮਿਰਚ, ਹਲਦੀ ਤੇ ਧਨੀਆ ਪਾਊਡਰ ਪਾ ਕੇ ਉਹਨੂੰ ਚੰਗੀ ਤਰੀਕੇ ਦੇ ਨਾਲ ਮਿਕਸ ਕਰ ਦਾਂਗੇ। ਇਹਨੂੰ ਚੰਗੀ ਤਰੀਕੇ ਨਾਲ ਮਿਕਸ ਕਰਨ ਤੋਂ ਬਾਅਦ ਦੂਸਰੀ ਸਾਈਡ ਆਪਾਂ ਇਹਦੇ ਵਿੱਚ ਲਸਣ ਪਾ ਦਾਂਗੇ, ਇਹਨੂੰ ਚੰਗੀ ਤਰੀਕੇ ਦੇ ਨਾਲ ਮਿਕਸ ਕਰ ਦਾਂਗੇ। ਉਸ ਤੋਂ ਬਾਅਦ ਜਿਹੜਾ ਆਪਣਾ ਦਹੀਂ ਵਾਲਾ ਪੇਸਟ ਸੀ ਉਹ ਵੀ ਇਹਦੇ ਵਿੱਚ ਪਾ ਕੇ ਇਹਨੂੰ ਚੰਗੀ ਤਰੀਕੇ ਨਾਲ ਮਿਕਸ ਕਰ ਦਾਂਗੇ। ਤੇ ਇਹਨੂੰ ਮਿਕਸ ਕਰਨ ਤੋਂ ਬਾਅਦ ਇਹ ਜਦੋਂ ਚੰਗੀ ਤਰੀਕੇ ਦੇ ਨਾਲ ਭੁੱਜ ਗਿਆ, ਆਪਾਂ ਨੂੰ ਮਤਲਬ ਪਤਾ ਲੱਗ ਗਿਆ ਵੀ ਐਵੇਂ ਤਰੀਕੇ ਨਾਲ ਭੁੱਜ ਗਿਆ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ ਥੋੜ੍ਹਾ ਜਿਹਾ ਪਾਣੀ। ਥੋੜ੍ਹਾ ਜਿਹਾ ਪਾਣੀ ਐਡ ਕਰਕੇ ਆਪਾਂ ਇਹਨੂੰ ਇਹਦੀ ਗ੍ਰੇਵੀ ਜੀ ਨੂੰ ਮਤਲਬ ਵਧੀਆ ਤਰੀਕੇ ਦੇ ਨਾਲ ਫਿਰ ਮਿਕਸ ਕਰ ਲਾਂਗੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਮਤਲਬ ਆਪਣੀ ਮੇਥੀ ਪਾ ਦਾਂਗੇ, ਸੁੱਕੇ ਹੋਏ ਮੇਥੇ ਪਾ ਦਾਂਗੇ ਤੇ ਹਰੀ ਮਿਰਚ ਪਾ ਕੇ, ਅਦਰਕ ਪਾ ਕੇ, ਅਦਰਕ ਲੰਬਾ ਬਰੀਕ ਕੱਟਿਆ ਹੋਇਆ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਆਪਣੇ ਟਮਾਟਰ ਪਾ ਕੇ ਇਹਨੂੰ ਚੰਗੇ ਤਰੀਕੇ ਦੇ ਨਾਲ ਮਿਕਸ ਕਰ ਦਾਂਗੇ ਤੇ ਆਪਾਂ ਨੇ ਜਿਹੜੀਆਂ ਥੋੜ੍ਹਾ ਜਿਹਾ ਪਾਣੀ ਹੋਰ ਪਾ ਦਾਂਗੇ ਗ੍ਰੇਵੀ ਵਾਸਤੇ। ਤੇ ਉਸ ਤੋਂ ਬਾਅਦ ਜਿਹੜੀਆਂ ਆਪਣੀਆਂ ਸਬਜ਼ੀਆਂ ਸੀਗੀਆਂ, ਆਪਾਂ ਨੇ ਉਹ ਕੀਤੀਆਂ ਸੀਗੀਆਂ, ਫਰਾਈ ਕੀਤੀਆਂ ਸੀ, ਜਿਵੇਂ ਆਲੂ ਤੇ ਬਤਾਊਂ। ਸਭ ਤੋਂ ਪਹਿਲਾਂ ਮਤਲਬ ਥੋੜ੍ਹਾ ਜਿਹਾ ਦੇਸੀ ਘਿਓ ਪਾ ਕੇ ਉਸ ਤੋਂ ਬਾਅਦ ਆਪਾਂ ਨੇ ਇਹਦੇ ਵਿੱਚ ਆਲੂ ਆਲੂ ਪਾ ਦੇਣੇ ਨੇ ਤੇ ਉਸ ਤੋਂ ਬਾਅਦ ਇਹਦੇ ਵਿੱਚ ਜਿਹੜੇ ਬਤਾਊਂ ਭੁੰਨੇ ਸੀ ਉਹ ਪਾ ਦੇਣੇ ਨੇ। ਉਸ ਤੋਂ ਬਾਅਦ ਪਾ ਕੇ ਤੇ ਇਹਨਾਂ ਨੂੰ ਚੰਗੇ ਤਰੀਕੇ ਦੇ ਨਾਲ ਆਪਸ ਦੇ ਵਿੱਚ ਮਿਲਾ ਦੇਣਾ। ਮਿਲਾਉਣ ਤੋਂ ਬਾਅਦ ਲਾਸਟ ਦੇ ਵਿੱਚ ਆਪਾਂ ਧਨੀਆ ਪਾ ਦੇਣਾ ਤੇ ਆਪਣੇ ਜਿਹੜੇ ਇਹ ਬਤਾਊਆਂ ਦੀ ਨਵੇਂ ਤਰੀਕੇ ਦੀ ਰੈਸਪੀ ਇਹ ਬਣ ਕੇ ਬਿਲਕੁਲ ਰੈਡੀ ਹੈ। ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਬੱਬਾ।